ਜੀ, ਅਸੀਂ ਸਿਵਲ ਹਸਪੀਟਲ ਇੱਥੇ ਗੁਰਦਾਸਪੁਰ ਚ ਆਏ ਹਾਂ, ਸਨਾਤਨ ਕ੍ਰਾਂਤੀ ਦਲ ਦੇ ਮੈਂਬਰ ਸਾਰੇ ਹੀ। ਤੇ ਅੱਜ ਅਸੀਂ ਇੱਥੋਂ ਦਾ ਯਾਨੀ ਕਿ ਸਰਵੇ ਕਰ ਰਹੇ ਹਾਂ ਵੀ ਕਈ ਤਰ੍ਹਾਂ ਦੀਆਂ ਪ੍ਰੋਬਲਮਾਂ ਇੱਥੇ ਆ ਰਹੀਆਂ ਨੇ। ਆਹ ਦੇਖੋ, ਜਿੱਦਾਂ ਅਸੀਂ ਤੁਹਾਨੂੰ ਬਹੁਤ ਵੱਡੀ ਇੱਕ ਜਿਹੜੀ ਘਟਨਾ ਹੋ ਸਕਦੀ ਹੈ, ਤੁਹਾਨੂੰ ਦੱਸੀਏ। ਇੱਕ ਤਾਂ ਆਹ ਏਸੀ ਦੀ ਤਾਰ ਜਿਹੜੀ ਹੈ ਨਾ, ਇੱਥੋਂ ਤੱਕ ਪਹੁੰਚਦੀ ਨਹੀਂ। ਦੂਜਾ ਆਹ ਦੇਖੋ, ਏਸੀ ਦੇ ਵਿੱਚ ਹੀ ਪੁਆਇੰਟ ਇੱਦਾਂ ਲੱਗਾ ਹੋਇਆ ਵਾ ਤੇ ਜਿਹਦੇ ਨਾਲ ਕਿਸੇ ਟਾਈਮ ਤੇ ਵੀ ਕਿਸੇ ਨੂੰ ਕਰੰਟ ਪੈ ਸਕਦਾ, ਇੱਥੇ ਕੋਈ ਹਾਦਸਾ ਵਾਪਰ ਸਕਦਾ ਵਾ। ਤੇ ਇਹ ਜਿਹੜਾ ਦਾ ਇੱਥੋਂ ਦਾ ਜਿਹੜਾ ਸਟਾਫ ਹੈਗਾ ਵਾ, ਜਾਂ ਇੱਥੋਂ ਦੇ ਕੋਈ ਬਿਜਲੀ ਬੋਰਡ ਦੇ ਮੈਂਬਰ ਰੱਖੇ ਹੁੰਦੇ ਨੇ ਬਿਜਲੀ ਦਾ ਕੰਮ ਕਰਨ ਵਾਸਤੇ, ਉਹਨਾਂ ਨੂੰ ਇਹ ਚਾਹੀਦਾ ਪ੍ਰੋਪਰ ਚੈੱਕ ਕਰਨਾ। ਜੇਕਰ ਇਹ ਸਟੈਂਡ ਇੱਦਾਂ ਉੱਧਰ ਨੂੰ ਕੱਢਣ ਜਾਂ ਸਟੈਂਡ ਉੱਚਾ ਹੋਵੇ ਤੇ ਇਹਦੇ ਨਾਲ ਕਦੀ ਵੀ ਲੱਗ ਕੇ ਕਿਸੇ ਵੀ ਡਾਕਟਰ ਨੂੰ ਜਿਹੜਾ ਵਾ ਕੋਈ ਨਾ ਕੋਈ ਨੁਕਸਾਨ ਹੋ ਸਕਦਾ।
ਅੱਜ ਅਸੀਂ ਸਨਾਤਨ ਕ੍ਰਾਂਤੀ ਦਲ ਵੱਲੋਂ ਜੋ ਅਸੀਂ ਚੈਕਿੰਗ ਕਰਨ ਆਏ ਸੀਗੇ ਸਿਵਲ ਹਸਪਤਾਲ ਵਿੱਚ, ਅਸੀਂ ਇੱਕ ਨਿਯਮ ਬਣਾ ਲਿਆ ਕਿ ਹਫ਼ਤੇ ਦੇ ਵਿੱਚ ਦੋ ਵਾਰੀ ਇੱਥੇ ਜ਼ਰੂਰ ਆਉਣਾ ਕਰਨਾ, ਤਾਂ ਕਿ ਸਾਨੂੰ ਮਰੀਜ਼ਾਂ ਦੇ ਹਾਲਾਤ ਵੀ ਪਤਾ ਲੱਗਣ ਔਰ ਜਿਹੜੀ ਡਾਕਟਰ ਦੀ ਸਮੱਸਿਆਵਾਂ ਉਹ ਵੀ ਸਾਨੂੰ ਪਤਾ ਲੱਗਣ ਤੇ ਸਟਾਫ ਦੀ ਜੋ ਸਮੱਸਿਆ ਉਹ ਵੀ ਸਾਨੂੰ ਪਤਾ ਲੱਗ ਸਕਣ ਤੇ ਜੋ ਫੈਸਿਲਿਟੀਜ਼ ਮਿਲ ਰਹੀਆਂ ਵਾ ਉਹ ਵੀ ਪਤਾ ਲੱਗਣ। ਹੁਣ ਦੇਖੋ, ਇਹ ਕਿੰਨਾ ਸੋਹਣਾ ਇੱਥੇ, ਕੀ ਕਹਿੰਦੇ ਆ, ਸਿਟਿੰਗ ਰੂਮ ਬਣਿਆ ਹੋਇਆ ਹੈ, ਹੈ ਨਾ? ਲੇਕਿਨ ਲੋਕ ਫੇਰ ਕੀ ਕਰਦੇ ਆ, ਵਾਰਡ ਦੇ ਵਿੱਚ ਜਾ ਕੇ ਆਪਣੇ ਮਰੀਜ਼ਾਂ ਦੇ ਕੋਲ 10-10 ਜਣੇ ਬੈਠੇ ਹੁੰਦੇ ਨੇ। ਸੋ ਇਹਦੇ ਵਾਸਤੇ ਥੋੜ੍ਹਾ ਜਿਹਾ ਨਾ ਪ੍ਰਸ਼ਾਸਨ ਨੂੰ ਧਿਆਨ ਦੇਣਾ ਪਵੇਗਾ। ਉਹ ਲੇਡੀਜ਼ ਜੋ ਉੱਥੇ ਸਟਾਫ ਦੀਆਂ ਹੈਗੀਆਂ ਵਾ, ਉਹ ਥੋੜ੍ਹੀ ਜਾ ਕੇ ਕਿਸੇ ਨੂੰ ਕਹਿਣਗੀਆਂ। ਉਹ ਤਾਂ ਉੱਥੇ ਮੈਂ ਦੇਖਿਆ ਹੁਣ ਇੱਕ ਸ਼ਰਾਬ ਪੀ ਕੇ ਬੰਦਾ ਡਿੱਗਿਆ ਹੋਇਆ ਸੀਗਾ, ਉਹ ਲੇਡੀਜ਼ ਜਦੋਂ ਉਹਨੂੰ ਜਾ ਕੇ ਮਨ੍ਹਾ ਕਰਨਗੇ ਤਾਂ ਉਹ ਤੇ ਲੜਨ ਪੈ ਜਾਏਗਾ ਅੱਗੋਂ, ਹੈ ਨਾ? ਤੇ ਸੋ ਇਸ ਲਈ ਇੱਥੇ ਸਿਕਿਉਰਿਟੀ ਦੀ ਬਹੁਤ ਜ਼ਰੂਰਤ ਹੈ। ਜੋ ਸਟਾਫ ਦੀ ਮੰਗ ਹੈਗੀ ਹੈ, ਉਹਦੇ ਅਕੋਰਡਿੰਗ ਹੈ ਵਾ ਕਿ ਹਰ ਜਿਹੜਾ ਹੈਗਾ ਵਾ ਫਲੋਰ ਹੈਗਾ ਵਾ, ਉੱਥੇ ਇੱਕ ਸੁਰੱਖਿਆ ਕਰਮੀ ਦੀ ਪਰਮਾਨੈਂਟ ਡਿਊਟੀ ਲੱਗਣੀ ਚਾਹੀਦੀ ਹੈ। ਕੁੱਲ ਮਿਲਾ ਕੇ ਚਾਰ ਇੱਥੇ ਜਿਹੜੇ ਆ ਸੁਰੱਖਿਆ ਕਰਮੀਆਂ ਦੀ ਜ਼ਰੂਰਤ ਹੈ, ਇੱਕ ਜਿਹੜਾ ਆਫਿਸ ਦੇ ਵਿੱਚ, ਤਿੰਨ ਫਲੋਰ ਦੇ ਉੱਪਰ। ਤੇ ਸੋ ਇਹ ਜਿਹੜਾ ਸਵੀਕਾਰ ਕੀਤਾ ਜੇ ਸਾਡੀ ਨਹੀਂ, ਜਿਹੜੀ ਇਹਨਾਂ ਦੀ ਜਿਹੜਾ ਹਸਪੀਟਲ ਪ੍ਰਸ਼ਾਸਨ ਆ, ਉਹਨਾਂ ਦੀ ਮੰਗ ਹੈ। ਜੈ ਭੋਲੇਨਾਥ। ਪਿਛਲੇ ਦਿਨੀਂ ਸਨਾਤਨ ਕ੍ਰਾਂਤੀ ਦਲ ਦੇ ਸਦੱਸਿਆ ਸਿਵਲ ਹਸਪੀਟਲ ਗੁਰਦਾਸਪੁਰ ਵਿੱਚ ਆਏ ਸੀਗੇ ਔਰ ਪੂਰੇ ਲਗਭਗ 3 ਘੰਟੇ ਦਾ ਅਸੀਂ ਇੱਥੇ ਦੌਰਾ ਕੀਤਾ ਸੀਗਾ। ਅਸੀਂ ਹਰ ਵਾਰਡ ਚੈੱਕ ਕੀਤੀ ਸੀ, ਹਰ ਬਾਥਰੂਮ ਚੈੱਕ ਕੀਤਾ ਸੀ, ਬਲਕਿ ਜੋ ਅਸੀਂ ਕਰ ਸਕਦੇ ਹਾਂ, ਅਸੀਂ ਕੀਤਾ ਸੀ। ਉਦੋਂ ਬੜੀਆਂ ਕਮੀਆਂ ਮਹਿਸੂਸ ਹੋਈਆਂ ਇੱਥੇ। ਉਦੋਂ ਮਹਿਸੂਸ ਹੋਇਆ ਕਿ ਹਰ ਵਾਰਡ ਦੇ ਵਿੱਚ ਜੋ ਏਸੀ ਲੱਗੇ ਹੋਏ ਨੇ, ਉਸੇ ਦਿਖਾਵਾ ਸੀ, ਕਨੈਕਸ਼ਨ ਤੱਕ ਨਹੀਂ ਸੀ ਉਹਨਾਂ ਦੇ ਹੈਗੇ। ਉਸ ਤੋਂ ਬਾਅਦ ਬਾਥਰੂਮ ਜਦੋਂ ਚੈੱਕ ਕੀਤੇ ਗਏ ਤੇ ਬਿਲੀਵ ਕਰਨਾ ਕਿ ਕੋਈ ਬਹੁਤ ਤਗੜੇ ਦਿਲ ਵਾਲਾ ਬੰਦਾ ਹੀ ਹੋਏਗਾ ਜਿਹੜਾ ਇੰਨੀ ਸਮੈਲ ਦੇ ਵਿੱਚ ਅੰਦਰ ਜਾ ਸਕਦਾ ਹੈ, ਇੰਨੀ ਜ਼ਿਆਦਾ ਸਮੈਲ ਸੀ। ਉਹ ਅਸੀਂ ਥੋੜ੍ਹੇ ਮੀਡੀਆ ਦੇ ਮਾਧਿਅਮ ਦੇ ਨਾਲ ਔਰ ਸਾਡੇ ਡੀਸੀ ਸਾਹਿਬ ਦੇ ਧਿਆਨ ਵਿੱਚ ਲਿਆਂਦਾ, ਕੁਝ ਇੰਪਰੂਵਮੈਂਟ ਕਹਿੰਦੇ ਆ ਕਿ ਦੇਖਣ ਨੂੰ ਮਿਲੇਗੀ। ਪਰ ਅੱਜ ਅਸੀਂ ਰਾਤ ਨੂੰ ਆਏ, ਕਿਉਂਕਿ ਸਾਡੇ ਇੱਥੇ ਡਾਕਟਰ ਜ਼ਿਆਦਾਤਰ ਕਹਿੰਦੇ ਸੀਗੇ, ਜਿਹੜੇ ਲੇਡੀ ਸਟਾਫ ਹੈ ਉਹ ਵੀ ਜ਼ਿਆਦਾਤਰ ਕਹਿੰਦਾ ਸੀਗਾ ਕਿ ਸਾਨੂੰ ਇਨਸਿਕਿਉਰਿਟੀ ਫੀਲ ਹੁੰਦੀ ਹੈ ਇੱਥੇ, ਸਾਡੇ ਸਿਕਿਉਰਿਟੀ ਦਾ ਕੋਈ ਪ੍ਰਬੰਧ ਨਹੀਂ ਹੁੰਦਾ।
ਜਦੋਂ ਇੱਥੇ ਆ ਕੇ ਦੇਖਿਆ ਤੇ ਇੱਥੇ ਤਿੰਨ ਸੁਰੱਖਿਆ ਕਰਮੀ ਇਹਨਾਂ ਨੇ ਪੰਜਾਬ ਪੁਲਿਸ ਨੇ ਇੱਥੇ ਡਿਪਿਊਟ ਕੀਤੇ ਹੋਏ ਨੇ, ਲੇਕਿਨ ਇੱਥੇ ਸਿਰਫ ਇੱਕ ਸੀਗਾ, ਦੋ ਹੈ ਹੀ ਨਹੀਂ ਸੀ ਇੱਥੇ। ਤੇ ਜਿਹੜੇ ਇੱਕ ਵੀ ਸੀਗੇ, ਉਹਨਾਂ ਕੋਲ ਵੀ ਵੈਪਨ ਕੋਈ ਨਹੀਂ ਸੀ ਹੈਗਾ। ਜਦ ਕਿ ਜਦੋਂ ਮੁਨਸ਼ੀ ਜੀ ਨਾਲ ਗੱਲ ਕੀਤੀ ਪੁਲਿਸ ਲਾਈਨ ਦੇ, ਤੇ ਉਹਨਾਂ ਨੇ ਕਿਹਾ ਕਿ ਅਸੀਂ ਇਹਨਾਂ ਨੂੰ ਆਰਡਰ ਕੀਤੇ ਹੈ ਕਿ ਨਾਲ ਆਪਣੇ ਵੈਪਨ ਲੈ ਕੇ ਆਓ। ਬੁਲਾਇਆ ਗਿਆ, ਦੂਸਰਾ ਸੁਰੱਖਿਆ ਕਰਮੀ ਬੁਲਾ ਲਿਆ ਇਹਨਾਂ ਨੇ। ਹੁਣ ਦੋ ਹੋ ਗਏ ਨੇ, ਲੇਕਿਨ ਸਿਰਫ ਉਹਨਾਂ ਕੋਲ ਡੰਡੇ ਹੈ। I don't think so ਕਿ ਅਗਰ ਇੱਥੇ ਕੋਈ ਐਮਰਜੈਂਸੀ ਪੈ ਜਾਏ ਤਾਂ ਹੈਂਡਲ ਕਰ ਸਕਦੇ ਨੇ। ਇੱਕ ਤੇ ਇਹ ਪ੍ਰੋਬਲਮ ਤੇ ਹੈਗੀ ਹੈ, ਇਹਨੂੰ ਥੋੜ੍ਹਾ ਜਿਹਾ ਇੰਪਰੂਵ ਕਰਨਾ ਪਵੇਗਾ, ਕਿਉਂਕਿ ਹਰ ਵਾਰਡ ਦੇ ਵਿੱਚ ਦੇਖਿਆ ਜਾ ਕੇ ਬਹੁਤ ਰਸ਼ ਹੈ। ਬਹੁਤ ਲੋਕ ਜਿਹੜੇ ਆ ਉਹ ਇੱਕ ਤੇ ਜਿੱਥੇ ਬੈੱਡ ਲੱਗੇ ਹੋਏ ਨੇ, ਉਹਨਾਂ ਦੇ ਨਾਲ ਹੀ ਬੜੇ ਚਾਰ ਚਾਰ ਪੰਜ ਪੰਜ ਲੋਕ ਬੈਠੇ ਹੋਏ ਨੇ। ਇਸ ਤੋਂ ਬਾਅਦ ਅਸੀਂ ਗਏ ਆਪਾਂ ਆਈਸੀਯੂ ਦੇ ਵਿੱਚ। ਹੁਣ ਆਈਸੀਯੂ ਦੇ ਵਿੱਚ ਜਦੋਂ ਐਸਐਮਓ ਸਾਹਿਬ ਨਾਲ ਗੱਲ ਹੋਈ ਸੀ ਤਾਂ ਉਹਨਾਂ ਨੇ ਏਸੀ ਚਲਵਾ ਦਿੱਤੇ। ਜਾ ਕੇ ਦੇਖਿਆ, ਲੇਕਿਨ ਸੱਚਾਈ ਕੀ ਹੈਗੀ ਹੈ ਕਿ ਏਸੀ ਬਿਲਕੁਲ ਕੂਲਿੰਗ ਨਹੀਂ ਕਰ ਰਿਹਾ, ਸਿਰਫ ਉਹ ਖਾਨਾ ਪੂਰਤੀ ਕਰ ਰਹੇ ਆ, ਲਾਈਟ ਫੂਕ ਰਹੇ ਨੇ, ਲੇਕਿਨ ਕਿਸੇ ਵੀ ਮਰੀਜ਼ ਨੂੰ ਕੋਈ ਫਾਇਦਾ ਨਹੀਂ ਹੋ ਰਿਹਾ, ਕਿਉਂਕਿ ਉੱਥੇ ਗਰਮੀ ਬਹੁਤ ਆਈਸੀਯੂ ਦੇ ਵਿੱਚ। ਔਰ ਜਿਹੜੀ ਸਫਾਈ ਦਾ ਸੀਗਾ, ਉੱਥੇ ਬਲੱਡ ਦੇ ਉੱਥੇ ਡ੍ਰੌਪਸ ਉੱਥੇ ਪਏ ਹੋਏ ਸੀਗੇ। ਈਵਨ then ਕਿ ਉੱਥੇ ਜਦੋਂ ਮੱਖੀਆਂ ਉੱਥੇ ਬਿਨ ਬਣਾ ਰਹੀਆਂ ਸੀਗੀਆਂ, ਉੱਥੇ ਜਿਹੜੇ ਚਾਵਾਂ ਪੀਤੀਆਂ ਹੋਈਆਂ ਸੀ ਉਹ ਡੁੱਲੀਆਂ ਪਈਆਂ, ਉੱਥੇ ਨਿਸ਼ਾਨ ਪਏ ਹੋਏ ਸੀਗੇ ਤੇ ਫਰਸ਼ ਗੰਦੇ ਸੀਗੇ, ਬਹੁਤ ਬੁਰਾ ਹਾਲ ਸੀਗਾ। That ਮੀਨ ਕਿ ਕੁਝ ਇੰਪਰੂਵਮੈਂਟ ਜ਼ਰੂਰ ਦੇਖਣ ਨੂੰ ਮਿਲੀ ਹੈ ਕਿ ਉਹਨਾਂ ਨੇ ਚੱਪਲਾਂ ਜਿਹੜੀਆਂ, ਇੱਕ ਨਿਯਮ ਮੇਰੇ ਖਿਆਲ 'ਚ ਬਣਾ ਦਿੱਤਾ ਕਿ ਚੱਪਲਾਂ ਜਿਹੜੀਆਂ ਉਹਨਾਂ ਨੇ ਬਾਹਰ ਲੁਹਾਈਆਂ ਹੋਈਆਂ ਸੀਗੀਆਂ ਮਰੀਜ਼ਾਂ ਕੋਲੋਂ ਜਾਂ ਉਹਨਾਂ ਦੇ ਜਿਹੜੇ ਨਾਲ ਨਾਲ ਜਿਹੜੇ ਲੋਕ ਆਉਂਦੇ ਨੇ। ਬਟ ਜੇ ਕਹੋ ਕਿ ਉੱਥੇ ਸਫਾਈ ਦਾ ਕੋਈ ਵੀ ਵਧੀਆ ਸਾਨੂੰ ਦੇਖਣ ਨੂੰ ਨਹੀਂ ਮਿਲਿਆ। ਉਸ ਤੋਂ ਬਾਅਦ ਜਦੋਂ ਅਸੀਂ ਬਾਹਰ ਆਏ ਆ ਤੇ ਇੱਕ ਸਾਨੂੰ ਮਰੀਜ਼ ਮਿਲੇ ਨੇ, ਉਹਨਾਂ ਨੇ ਆ ਕੇ ਦੱਸਿਆ ਕਿ ਸਾਡੇ ਉਹਨਾਂ ਦੇ ਬੇਟਾ ਜਿਹੜਾ ਸੀਗਾ, ਉਹ ਕਿਤੇ ਟਰੱਕ ਨਾਲ ਐਕਸੀਡੈਂਟ ਹੋ ਗਿਆ ਸੀ ਤਾਂ ਸਿਰ ਦੇ ਵਿੱਚ ਬਹੁਤ ਇੰਜਰੀ ਆਈ ਹੋਈ ਸੀ, ਅੱਖਾਂ ਉਹਦੀਆਂ ਸਾਰੀਆਂ ਸਵੈਲਿੰਗ ਨਾਲ ਜਿਹੜੀਆਂ ਬੜੀਆਂ ਮੋਟੀਆਂ ਹੋ ਚੁੱਕੀਆਂ ਸੀਗਾ, ਬ੍ਰੇਨ ਦੇ ਵਿੱਚ ਇੰਜਰੀ ਆਈ ਹੋਈ ਸੀ ਤੇ ਇਹ ਡਾਕਟਰ ਸਾਹਿਬ ਨੇ ਇੱਥੇ ਰੈਫਰ ਕਰ ਦਿੱਤਾ ਸੀ ਅੰਮ੍ਰਿਤਸਰ। ਉਹਨਾਂ ਨੇ 108 ਨੰਬਰ ਤੇ ਕਾਲ ਕੀਤੀ ਹੈ। ਲਗਭਗ ਪੌਣੇ ਘੰਟੇ ਤੱਕ ਹਜੇ ਤੱਕ ਉਹਨਾਂ ਨੂੰ ਕੋਈ ਨਹੀਂ, ਜਦਕਿ 20 ਮਿੰਟ ਦਾ ਉਹਨਾਂ ਨੂੰ ਟਾਈਮ ਦਿੱਤਾ ਗਿਆ ਸੀਗਾ ਤੇ ਐਂਬੂਲੈਂਸ ਇਹਨਾਂ ਕੋਲ ਨਹੀਂ ਆਈ। ਉਸ ਤੋਂ ਬਾਅਦ ਫਿਰ ਸਾਡੇ ਮੁੰਡਿਆਂ ਨੇ ਵੀ ਟਰਾਈ ਕਰਨਾ ਸ਼ੁਰੂ ਕੀਤਾ ਤੇ ਅੱਗੋਂ ਉਹਨਾਂ ਨੇ ਕਹਿ ਦਿੱਤਾ ਕਿ ਤੁਸੀਂ ਸਾਨੂੰ ਪਹਿਲਾਂ ਕੰਪਲੇਂਟ ਨੰਬਰ ਦੱਸੋ, ਫਿਰ ਉਸ ਤੋਂ ਬਾਅਦ ਵਗੈਰਾ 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 ਵਗੈਰਾ। ਐਸਾ ਕਰਦੇ ਕਰਦੇ 1 ਘੰਟੇ ਬਾਅਦ ਜਾ ਕੇ ਇੱਥੇ ਐਂਬੂਲੈਂਸ ਆਈ ਹੈ। ਤੁਸੀਂ ਖੁਦ ਸੋਚੋ ਕਿ ਕੀ ਸਰਵਿਸ ਹੈ ਇਹਨਾਂ ਦੀ। ਹੁਣ ਇਹਦੇ ਵਿੱਚ ਕੀ ਹੁੰਦਾ ਵਾ ਕਿ ਜਦੋਂ ਐਂਬੂਲੈਂਸ ਨਹੀਂ ਆਉਂਦੀ, ਇਸ ਤੋਂ ਪਹਿਲਾਂ ਵੀ ਇੱਕ ਪੇਸ਼ੈਂਟ ਸੀ, ਉਹਨਾਂ ਨੂੰ ਵੀ 108 ਨੰਬਰ ਤੇ ਕਾਲ ਕੀਤੀ ਸੀ, ਐਂਬੂਲੈਂਸ ਆਈ ਨਹੀਂ, ਉਹਨਾਂ ਨੂੰ ਪ੍ਰਾਈਵੇਟ ਜਿਹੜੀ ਹੈ ਐਂਬੂਲੈਂਸ ਹਾਇਰ ਕਰਕੇ ਜਾਣਾ ਪਿਆ। ਤੇ ਇਹਨਾਂ ਦੇ ਜਦੋਂ ਇੱਥੇ ਰੌਲਾ ਰੂਲਾ ਪਿਆ, ਪਤਾ ਨਹੀਂ, I don't know ਕਿ ਉਸੇ ਸਾਡੇ ਕਰਕੇ ਆਈ ਜਾਂ ਕਿਸ ਤਰ੍ਹਾਂ ਰੂਟੀਨ 'ਚ ਆ ਗਿਆ, ਲਗਭਗ 1 ਘੰਟੇ ਬਾਅਦ ਐਂਬੂਲੈਂਸ ਆਈ ਹੈ ਜਾ ਕੇ, ਫਿਰ ਉਹਨਾਂ ਨੂੰ ਇੱਥੋਂ ਅਸੀਂ ਭੇਜਿਆ ਹੋਇਆ ਅੰਮ੍ਰਿਤਸਰ। ਹੁਣ ਇਹਦੇ ਵਿੱਚ ਇੱਕ ਹੋਰ ਡਰਾਬੈਕ ਸੀਗਾ ਕਿ ਇੱਥੇ ਜਦੋਂ ਦੇਖਿਆ, ਜਿੱਥੇ ਐਂਬੂਲੈਂਸ ਖੜੀਆਂ ਹੁੰਦੀਆਂ, ਜਿਹੜੀ ਐਮਰਜੈਂਸੀ ਦੇ ਬਾਹਰ ਜੋ ਸਪੇਸ ਬਣੀ ਹੋਈ ਹੈ, ਜਿਹੜਾ ਇੱਥੇ ਪਲੇਟਫਾਰਮ ਬਣਿਆ ਹੋਇਆ, ਉੱਥੇ ਐਂਬੂਲੈਂਸ ਖੜੀਆਂ ਹੋਣੀਆਂ ਚਾਹੀਦੀਆਂ ਤਾਂ ਕਿ ਕੋਈ ਐਮਰਜੈਂਸੀ ਆਏ ਤਾਂ ਉੱਥੋਂ ਫਟਾਫਟ ਲੈ ਕੇ ਜਾਏ, ਜਾਂ ਕੋਈ ਐਮਰਜੈਂਸੀ 'ਚ ਮਰੀਜ਼ ਆਏ ਤੇ ਐਂਬੂਲੈਂਸ ਸਿੱਧੀ ਉੱਪਰ ਆ ਕੇ ਤੇ ਉਹਨੂੰ ਅੰਦਰ ਐਮਰਜੈਂਸੀ 'ਚ ਲੈ ਕੇ ਜਾਇਆ ਜਾ ਸਕੇ। ਲੇਕਿਨ ਇੱਥੇ ਤੁਸੀਂ ਦੇਖੋਗੇ, ਇੱਥੇ ਸਟਾਫ ਨੇ ਆਪਣੇ ਇੰਨੇ ਕੁ ਜ਼ਿਆਦਾ ਮੋਟਰਸਾਈਕਲ ਲਗਾਏ ਹੋਏ ਸੀਗੇ ਕਿ ਐਂਬੂਲੈਂਸ ਨੂੰ ਚੜ੍ਹਾਉਣ ਵਾਸਤੇ ਸਾਨੂੰ ਆਪਣੇ ਬਾਈਕ ਇਹਨਾਂ ਦੀ ਪਿੱਛੇ ਕਰਨੀ ਪਈਆਂ। ਗੱਡੀਆਂ ਇੱਥੇ ਲੱਗੀਆਂ ਹੋਈਆਂ ਕਾਫੀ। ਤਾਂ ਸੋ ਐਂਬੂਲੈਂਸ ਨੂੰ ਅਗਰ ਮੰਨ ਲਓ ਕਿ ਇੱਥੇ ਚੜ੍ਹਨ ਨਹੀਂ ਦਿੱਤਾ ਜਾਏਗਾ ਤਾਂ ਉਹਦੀ ਦੇਰ ਜਿਹੜਾ ਵਾ ਮਰੀਜ਼ ਜਿਹੜਾ ਉਹ ਲੈਪਸ ਕਰ ਸਕਦਾ।
ਤੇ ਸੋ ਇਹ ਬੜੀਆਂ ਕਮੀਆਂ ਜਿਹੜੀਆਂ, ਕਿਉਂਕਿ ਕਹਿੰਦੇ ਸੀਗੇ ਦਿਨ ਦੇ ਟਾਈਮ ਕੁਝ ਹੋਰ ਹੁੰਦਾ, ਰਾਤ ਦੇ ਟਾਈਮ ਕੁਝ ਹੁੰਦਾ, ਲੇਕਿਨ ਰਾਤ ਦੇ ਟਾਈਮ ਵੀ ਸਥਿਤੀ ਉਹੀ ਹੈ, ਇੱਥੇ ਕੋਈ ਸੁਧਾਰ ਨਹੀਂ ਅਜੇ ਹੋ ਰਿਹਾ। ਤਾਂ ਸੋ ਸਾਡੀ ਸੀਐਮ ਸਾਹਿਬ ਅੱਗੇ ਮੰਗ ਹੈ ਔਰ ਡੀਸੀ ਸਾਹਿਬ ਸਾਡੇ ਗੁਰਦਾਸਪੁਰ ਅੱਗੇ, ਉਹਨਾਂ ਅੱਗੇ ਮੰਗ ਹੈ ਤੇ ਸਾਡੇ ਰਮਨ ਬਹਿਲ ਜੀ ਅੱਗੇ ਸਾਡੀ ਮੰਗ ਹੈ ਕਿ ਇਸ ਤਰ੍ਹਾਂ ਸੁਧਾਰ ਕੀਤਾ ਜਾਵੇ। ਇੱਕ ਐਂਬੂਲੈਂਸਾਂ ਜਿਹੜੀਆਂ ਵਾ ਉਹ ਟਾਈਮ ਸਿਰ ਹੋਣੀਆਂ ਚਾਹੀਦੀਆਂ। ਇਹਨਾਂ ਦੇ ਵੇਖਿਆ ਡਰਾਈਵਰ ਹੀ ਇੱਥੇ ਹੈ ਨਹੀਂ ਹੈ। ਇੱਕੋ ਹੀ ਵੇ ਹੈਗਾ, ਕਹਿੰਦੇ 108 ਨੰਬਰ ਤੇ ਕਾਲ ਕਰੋਗੇ ਤੇ ਫਿਰ ਤੁਹਾਨੂੰ ਐਂਬੂਲੈਂਸ ਮਿਲਣੀ, ਐਸਾ ਨਹੀਂ ਮਿਲਣੀ। ਇਹ ਥੋੜ੍ਹਾ ਜਿਹਾ ਈਜ਼ੀ ਕਰਨਾ ਪਏਗਾ, ਲੇਕਿਨ ਪ੍ਰਾਈਵੇਟ ਵਾਲੇ ਹਰ ਵੇਲੇ ਅਵੇਲੇਬਲ ਹੁੰਦੇ ਨੇ, ਉਹਨਾਂ ਦੇ ਕੋਈ ਚਾਰਜਿਸ ਵੀ ਕੋਈ ਜ਼ਿਆਦਾ ਹੁੰਦੇ ਨੇ ਬਕਾਇਦਾ। ਉਹ ਜੋ ਅੱਗੇ ਚੱਲਦਾ ਤੁਹਾਨੂੰ ਪਤਾ ਹੀ ਹੈ ਕਿ ਉੱਥੇ ਕਮਿਸ਼ਨਾਂ ਸੈੱਟ ਹੁੰਦੀਆਂ ਨੇ, ਉਹ ਅਲੱਗ, ਉਹ ਚੱਕਰ 'ਚ ਨਹੀਂ ਅਸੀਂ ਪੈਂਦੇ। ਲੇਕਿਨ ਅਸੀਂ ਸਿਵਲ ਹਸਪੀਟਲ ਦਾ ਸੁਧਾਰ ਕਰਨ ਵਾਸਤੇ ਇੱਥੇ ਆਏ ਹਾਂ ਔਰ ਇਹ ਸਾਡੀਆਂ ਮੰਗਾਂ ਸਾਡੀਆਂ ਜਲਦੀ ਮੰਨੋ ਤਾਂ ਕਿ ਸਾਨੂੰ ਪ੍ਰੋਟੈਸਟ ਕਰਨ ਦੀ ਨੌਬਤ ਨਾ ਆਏ। ਧੰਨਵਾਦ। ਜੈ ਸ਼ੰਕਰ ਜੀ ਕੀ ਜੈ, ਭੋਲੇਨਾਥ। ਜਿਹੜੇ ਸਾਡੇ ਇੱਥੇ ਜਿਹੜੇ ਸੁਰੱਖਿਆ ਕਰਮੀ ਡਿਪਿਊਟ ਕੀਤੇ ਗਏ ਨੇ, ਉਹਨਾਂ ਨੂੰ ਵੈਪਨ ਦਿਓ ਸਰ, ਔਰ ਜਿਹੜੇ ਇਹ ਚੀਜ਼ ਨੂੰ ਜ਼ਰੂਰ ਨੋਟ ਕਰੋ ਕਿ ਉਹਨਾਂ ਨੂੰ ਵੀ ਥੋੜ੍ਹੀ ਰਿਲੈਕਸੇਸ਼ਨ ਮਿਲੇ। ਉਹ ਕਹਿ ਰਹੇ ਨੇ ਕਿ ਸਾਨੂੰ ਰੈਸਟ ਵਾਸਤੇ ਵੀ ਐਸਪੀ ਹੈੱਡਕੁਆਟਰ ਸਾਹਿਬ ਦੀ ਪਰਮਿਸ਼ਨ ਲੈਣੀ ਪੈਂਦੀ ਹੈ, ਤੇ ਉਹਨਾਂ ਦੇ ਵਾਸਤੇ ਵੀ ਇੱਕ ਰਿਲੀਫ, ਤਿੰਨ ਬੰਦੇ ਜਿਹੜੇ ਇੱਥੇ ਡਿਪਿਊਟ ਕੀਤੇ ਹੋਏ ਨੇ, ਉਹਨਾਂ ਦੇ ਵਾਸਤੇ ਥੋੜ੍ਹਾ ਜਿਹਾ ਉਹਨਾਂ ਦੀ ਰਿਲੀਫ ਵਾਸਤੇ ਵੀ ਥੋੜ੍ਹਾ, ਕਿਉਂਕਿ ਜਦੋਂ ਨਹਾਉਣ ਧੋਣ ਜਾਂਦੇ ਨੇ ਇੱਥੇ ਕੋਈ ਵੀ ਨਹੀਂ ਹੁੰਦਾ ਹੈਗਾ, ਇੱਥੇ ਕੋਈ ਵੀ ਨਹੀਂ ਹੁੰਦਾ ਹੈਗਾ। ਨੈਕਸਟ ਟਾਈਮ ਜਦੋਂ ਅਸੀਂ ਆਏ, ਸਾਨੂੰ ਇੱਥੇ ਕੋਈ ਨਹੀਂ ਅਗਰ ਮਿਲਿਆ ਤਾਂ ਅਸੀਂ ਬਕਾਇਦਾ ਜਿਹੜੀ ਆ ਉਹਦੀ ਕੰਪਲੇਂਟ ਕਰਾਂਗੇ। ਧੰਨਵਾਦ। ਜੈ ਸ਼ੰਕਰ ਜੀ ਕੀ ਜੈ, ਭੋਲੇਨਾਥ, ਮਾਮਾ ਭੋਲੇ।